ਨਿਆਣਿਆਂ ਸਾਹਮਣੇ ਤੇ ਬੰਦਾ ਰੋ ਵੀ ਨਹੀਂ ਸਕਦਾ। ਉਹਨਾਂ ਨੂੰ ਹੌਸਲਾ ਦੇਣਾ ਵਾ ਕਿ ਆਪ ਹੀ ਮਨ ਭਰਨਾ।
ਮੰਮਾ, ਤੁਸੀਂ ਰੋਣ ਡੇ?
ਨਹੀਂ ਨਹੀਂ ਪੁੱਤ, ਅੱਖ ਦੇ ਵਿੱਚ ਨਾ ਮੱਛਰ ਜਿਹਾ ਪੈ ਗਿਆ। ਮੈਂ ਤੇ ਆਉਣ ਡਈ ਸੀਗੀ ਘਰ ਨੂੰ ਤੇ ਉਹ ਪੈ ਗਈ ਤੇ ਉਹਦੇ ਕਰਕੇ ਮੇਰੇ ਨਾ ਪੀੜ ਬੜੀ ਹੋਣ ਡਈ ਅੱਖ।
ਅੱਛਾ। ਅੱਛਾ ਮੰਮਾ, ਪਾਪਾ ਫਿਰ?
ਕੋਈ ਨੀ ਪੁੱਤ, ਪਾਪਾ ਇੱਥੇ ਹੀ ਆ। ਪਾਪਾ ਨੂੰ ਨਾ ਉਹਨਾਂ- ਜਿਹੜੇ ਪੁਲਿਸ ਨੇ ਖੜਿਆ ਨਾ, ਉਹਨਾਂ ਨੇ ਇੱਕ ਦੋ ਦਿਨ ਰੱਖ ਕੇ ਤੇ ਫਿਰ ਉਹਨਾਂ ਨੇ ਘੱਲ ਦੇਣਾ ਵਾ।
ਹੂੰ। ਹੂੰ।
ਉੱਥੇ ਕਿਹੜਾ ਕੋਈ ਤੰਗੀ ਦਿੰਦੇ ਆ, ਉਹ ਤਾਂ ਬੜੀ ਵਧੀਆ ਉੱਥੇ ਰੋਟੀ ਚਾਹ ਦਿੰਦੇ ਆ।
ਠੀਕ ਆ।
ਨਾਲੇ ਪਾਪਾ ਵਿਹਲੇ ਰਹਿ ਜਾਣ, ਨਾਲੇ ਰੈਸਟ ਕਰਕੇ ਤੇ ਆ ਜਾਣਗੇ। ਠੀਕ ਆ?
ਠੀਕ ਆ।
ਹਾਂ।
ਪਰ ਮੰਮਾ, ਗੁਰਵਰ ਰੋਣ ਡੇ, ਕਹਿੰਦਾ ਮੈਂ ਪਾਪਾ ਕੋਲ ਜਾਣਾ ਵਾ।
ਪੁੱਤ ਨੂੰ ਖਡਾ ਤੂੰ ਸੋਹਣੇ।
ਮੈਂ ਤੇ ਮੰਮਾ ਨੂੰ ਬੜੇ ਆਰੇ ਲਾਇਆ, ਪਰ ਉਹ ਫਿਰ ਹੁਣ ਰੋਈ ਜਾਂਦਾ ਕਿ ਮੈਂ ਪਾਪਾ ਕੋਲ ਜਾਣਾ, ਪਾਪਾ ਕੋਲ ਜਾਣਾ।
ਚੱਲ ਕੋਈ ਨੀ ਮੇਰੀ ਧੀ, ਇਹਨਾਂ ਨੂੰ ਤੂੰ ਚੁੱਪ ਕਰਾ।
ਠੀਕ ਆ, ਤੁਸੀਂ ਆ ਜਾਓ ਫਿਰ।
ਹਾਂ, ਮੈਂ ਆ ਜਾਨੀ।
ਠੀਕ।
ਨਿਆਣੇ ਨੂੰ ਵੀ ਬੰਦਾ ਕੀ ਆਸਰਾ ਦੇਵੇ, ਕੀ ਇਹਨਾਂ ਨੂੰ ਕਵੇ, ਕਿੰਨਾ ਝੂਠ ਬੋਲਣਾ ਪੈਂਦਾ ਵਾ। ਤੇ ਨਿਆਣਿਆਂ ਨੂੰ ਕਹੀਦਾ ਵਾ, ਪੁੱਤ ਝੂਠ ਨਹੀਂ ਬੋਲਣਾ। ਚਾਚਾ ਜੀ ਜਾਣਦੇ ਆ, ਇਹਨਾਂ ਨੂੰ ਹੀ ਪੁੱਛਾਂ। ਚਾਚਾ ਜੀ,
ਹਾਂ ਪੁੱਤ।
ਲੱਗਾ ਜੀ ਕੁਝ ਪਤਾ? ਦੱਸਿਆ ਕੋ ਰਘਬੀਰ ਭਾਜੀ ਨੇ ਫੋਨ ਕਰਕੇ? ਕਿੱਥੇ ਖੜਿਆ ਵਾ? ਅੰਮ੍ਰਿਤਸਰ ਜੇਲ੍ਹ 'ਚ ਖੜਿਆ ਕਿ ਗੁਰਦਾਸਪੁਰ ਵਾਲੀ 'ਚ?
ਹੁਣ ਮੈਂ ਤੈਨੂੰ ਦੱਸ ਕੀ ਦੱਸਾਂ ਕੁੜੀਏ, ਇਹ ਰਘਬੀਰ ਹੀ ਦੱਸੂ ਤੇ ਤਾਂ ਹੀ ਆ। ਉਹ ਤਾਂ ਮੈਨੂੰ ਪਤਾ ਨਹੀਂਗਾ।
ਥਾਣੇ ਠੂਣੇ 'ਚ ਰੱਖਿਆ ਵਾ ਕਿਤੇ ਹਜੇ?
ਥਾਣੇ 'ਚ ਜੇ ਹੋਣਾ ਵਾ ਉਹ ਰਘਬੀਰ ਨੇ ਪਤਾ ਵਾ ਸਾਰਾ, ਰਘਬੀਰ ਨੂੰ ਆਪੇ ਦੱਸੂਗਾ ਹੀ।
ਹਾਂ। ਹਾਏ, ਕੁਛ ਨਹੀਂ ਪਤਾ ਲੱਗਣ ਡਿਆ ਮੇਰੇ ਨਾ, ਪਤਾ ਨਹੀਂ ਦਿਲ ਨੂੰ ਨਾ ਬੜਾ ਹੀ ਹੋਰ ਤਰ੍ਹਾਂ ਹੋਈ ਜਾਂਦਾ ਵਾ। ਮਾਸਾ ਨਹੀਂ ਚੈਨ ਨਹੀਂ ਆਉਣ ਡਿਆ, ਪਤਾ ਨਹੀਂ ਕੀ ਹੁੰਦਾ ਵਾ। ਉਤੋਂ ਨਿਆਣਿਆਂ ਨੂੰ ਵੀ ਚਾਚਾ ਜੀ ਸੌ ਝੂਠ ਬੋਲਣਾ ਪੈਣ ਡਿਆ ਵਾ ਮੈਨੂੰ।
ਪੁੱਤ ਇਦਾਂ ਹੀ ਆ, ਜਦੋਂ ਘਰੋਂ ਬੰਦਾ ਪੁਲਿਸ ਲੈ ਜੇ ਨਾ ਤੇ ਚਿੰਤਾ ਵੜ ਵੜ ਬੰਦੇ ਨੂੰ ਖਾ ਜਾਂਦੀ ਆ। ਤੇ ਨਿਆਣੇ ਕੀ ਕਰਨ ਡਏ ਆ?
ਨਿਆਣੇ ਤੇ ਮੁੰਡਾ ਮੈਂ ਸਵਾਲਦੀ ਆ ਤੇ ਉਹ ਬਸ ਜਿੱਦਾਂ ਗਿੱਝੇ ਆ ਨਿਆਣੇ, ਤੁਹਾਨੂੰ ਵੀ ਪਤਾ ਵਾ ਕਦੋਂ ਦੇ ਮਨਜੋਤ ਭੱਜੇ ਨੱਠੇ ਫਿਰਨ ਡੇ ਆ।
ਹੂੰ।
ਤੇ ਉਹ ਬਸ ਉਹੀ ਕਰੀ ਜਾਂਦੇ ਪਾਪਾ ਕਿੱਥੇ ਆ। ਇੱਕ ਤੇ ਹੁੰਦਾ ਵਾ ਨਾ ਵੀ ਨਿਆਣੇ ਸੁੱਤੇ ਹੁੰਦੇ ਜਾਂ ਨਿਆਣੇ ਨਾ ਹੁੰਦੇ, ਕਿਤੇ ਬਾਹਰੋਂ ਬਾਹਰ ਫੜੇ ਜਾਂਦੇ। ਇਹ ਤੇ ਘਰੋਂ ਫੜੇ ਗਏ ਨਾ, ਇਹ ਬੜਾ ਨਿਆਣ ਨਿਆਣਿਆਂ ਸਾਹਮਣੇ ਤੇ।
ਨਿਆਣੇ ਸਾਹਮਣੇ ਫੜੇ ਗਏ ਨਾ ਤੇ ਨਿਆਣਿਆਂ ਨੇ ਤੇ ਫਿਰ ਪੁੱਤ ਇਦਾਂ ਆਵਾਜ਼ਾਂ ਮਾਰਨੀਆਂ ਹੀ ਆ ਕਿ ਸਾਡਾ ਪਾਪਾ ਕਿੱਥੇ ਗਿਆ ਵਾ।
ਹੂੰ। ਤੇ ਉਹ ਫਿਰ ਹੁਣ ਉਹਨਾਂ ਨੂੰ ਪਤਾ ਬੰਦਾ ਝੂਠ ਵੀ ਕੀ ਬੋਲੇ, ਸਮਝ ਹੀ ਨਹੀਂ ਕੁਛ ਲੱਗਦੀ।
ਤੇ ਬੈਠਿਆਂ ਖਲੋਤਿਆਂ ਪੁੱਤ ਬਿਪਤਾ ਪੈ ਗਈ, ਉਹ ਕਰ ਨਹੀਂ ਸਕਦੇ।
ਇਹ ਆ ਵੀ ਕੋਈ ਚਾਰਾ ਨਹੀਂ ਚੱਲਣ ਡਿਆ।
ਨਹੀਂ ਚੱਲਣ ਡਿਆ ਚਾਚਾ ਜੀ।
ਹਾਂ, ਤੇ ਰਘਬੀਰ ਨੂੰ ਪੁੱਛ ਲੈਣਾ ਸੀ, ਉਹ ਤੇ ਕਦੇ ਦਾ ਆ ਗਿਆ ਘਰ।
ਆ ਗਏ?
ਉਹ ਤੇ ਬੜੇ ਚਿਰ ਦਾ ਆਇਆ ਘਰ।
ਤੇ ਮੈਂ ਤੇ ਉਧਰ ਗਈ ਨਹੀਂ, ਮੈਂ ਤੇ ਨਿਆਣਿਆਂ ਦੇ ਕਰਕੇ ਹੀ ਵੀ ਅਜੇ ਕਿਹੜੇ ਆਏ ਹੋਣੇ ਆ, ਆ ਕੇ ਮੈਨੂੰ ਦੱਸਣਗੇ ਹੀ ਕਿੱਥੇ ਖੜਿਆ ਤੇ ਕਿੱਥੇ ਨਹੀਂ ਖੜਿਆ।
ਆ ਗਿਆ ਵਾ, ਉਹਨੂੰ ਪੁੱਛ ਲਾ ਕੀ ਆਂਦਾ।
ਚੱਲ ਫਿਰ ਮੈਂ ਉਹਨਾਂ ਨੂੰ ਪੁੱਛਦੀ ਹਾਂ।
ਆਹ, ਕੋਈ ਨਹੀਂ ਪੁੱਤ, ਚਿੰਤਾ ਨਾ ਕਰ ਤੂੰ, ਕੋਈ ਗੱਲ ਨਹੀਂ, ਆ ਜਾਣਾ ਵਾ ਉਹ।
ਹਾਂਜੀ। ਚਾਚਾ ਜੀ ਚਿੰਤਾ ਤੇ ਫਿਰ
ਕੋਈ ਨਹੀਂ, ਮਹਾਰਾਜ ਆਪੇ ਹੱਲ ਕਰੂਗਾ ਸਾਰੇ ਮਸਲੇ।
ਬੜਾ ਮੈਂ ਹੌਸਲਾ ਰੱਖਦੀ ਆ, ਪਰ ਨਹੀਂ, ਫਿਰ ਨਿਆਣਿਆਂ ਤੋਂ ਇੱਧਰ ਉੱਧਰ ਹੋ ਕੇ ਮਨ ਤੇ ਭਰਦਾ ਹੀ ਆ। ਪਤਾ ਨਹੀਂ ਨਾ ਖਿਆਲ ਹੀ ਨਹੀਂ ਚੰਗੇ ਆਉਂਦੇ। ਤੇ ਅੱਜ ਤੇ ਵਾਹ ਘੜੀ ਕੁ ਹੋਈ ਆ, ਮੇਰੇ ਤੇ ਨਾ ਦਿਲ ਨੂੰ ਡੋ ਵੀ ਪੈ ਪੈ ਜਾਣ ਡੇ, ਜਿੱਦਾਂ ਪਤਾ ਨਹੀਂ ਕੀ ਹੋ ਗਿਆ।
ਪੁੱਤ ਜਦੋਂ
ਤੁਹਾਨੂੰ ਪਤਾ ਆਪਣੇ ਮਨ ਦੇ ਵਿੱਚ ਕਈ ਫੁਰਨੇ ਆਉਂਦੇ ਆ, ਤੇ ਫੁਰਨਾ ਵੀ ਕੋਈ ਨਹੀਂ ਚੰਗਾ ਆਉਣ ਡਿਆ ਵੀ ਕੋਈ ਚੰਗਾ ਮੈਨੂੰ ਹੁੰਦਾ ਦਿਖਣ ਡਿਆ ਹੋਵੇ ਕਿਸੇ ਪਾਸੋਂ ਨਹੀਂ ਮੈਨੂੰ ਨਾ ਆ, ਜਿੱਦਾਂ ਪਤਾ ਨਹੀਂ ਕੀ ਵਕਤ ਹੀ ਪੈ ਗਿਆ ਹੁੰਦਾ।
ਇਦਾਂ ਹੀ ਇਦਾਂ ਹੀ ਆ ਪੁੱਤ, ਇਦਾਂ ਹੀ ਆ। ਪੁੱਤ ਹੁਣ ਕੀ ਕਰ ਸਕਦੇ ਆ, ਇਹ ਤੇ ਮਹਾਰਾਜ ਜੀ ਨੇ ਪਾਈ ਆ ਤੇ ਮਹਾਰਾਜ ਹੀ ਕੱਟੂਗਾ। ਤੇ ਕੋਈ ਨਹੀਂ, ਜਾ ਤੂੰ ਮੇਰਾ ਪੁੱਤ ਪੁੱਛ ਲਾ ਉਹਨੂੰ, ਹੈਂ, ਚਿੰਤਾ ਨਾ ਕਰ, ਕੋਈ ਗੱਲ ਨਹੀਂ, ਬਾਬਾ ਕਰੂਗਾ ਕਿਰਪਾ।
ਚਲੋ
ਹਾਂ ਕੋਈ ਨਹੀਂ,
ਚਲੋ ਮੈਂ ਜਾਨੀ ਆ ਨਿਆਣਿਆਂ ਨੂੰ ਇੱਧਰ ਉੱਧਰ ਆਰੇ ਲਾ ਕੇ ਨਾ।
ਚੰਗਾ।
ਹਾਂ ਹਾਂ ਜੱਗੂ, ਉਹ ਕੀ ਭੇਜਤਾ ਦੱਸ ਹੀ ਦੇ ਹਾਂ ਤੂੰ। ਉਹ ਚੱਲ ਠੀਕ ਆ, ਵੇਖਦਾ ਭਰਾਵਾ ਕਿਹੜਾ ਸੱਪ ਭੇਜਿਆ ਤੂੰ ਮੈਨੂੰ। ਚੱਲ ਠੀਕ ਆ। ਕੀ ਇਹਨੇ ਸੱਪ ਭੇਜਿਆ ਵਾ, ਵੇਖਾਂ ਭਲਾ। ਆਂਦਾ ਸੱਪ ਨਿਗਾਹ ਗਰੀ ਆ।
दरअसल यहाँ पास के गांव में पंजाब पुलिस और गैंगस्टर के बीच मुठभेड़ हो रही है। बटाला को चारों तरफ से सील कर दिया गया है। सूत्रों के अनुसार गैंगस्टर गन्ने के खेत में छिपा है।
ਬੜਾ ਮੱਥੇ ਨੂੰ ਹੱਥ ਮਾਰਨ ਡੇ ਜੇ, ਕੀ ਹੋਇਆ ਵਾ?
ਉਹ ਕੁਛ ਨੀ।
पुलिस पर गोली चला दी। पुलिस ने जवाबी फायरिंग की।
ਪਰ ਮੂੰਹ ਤੇ ਤੁਸੀਂ ਰੰਗ ਬਰੰਗਾ ਬਣਾਇਆ ਵਾ ਤੇ ਕਹਿਣ ਕੁਛ ਨੀ ਡੇ। ਮੈਨੂੰ ਵੀ ਦਿਖਾਓ।
ਕੀ ਦਿਖਾਣਾ ਤੈਨੂੰ?
ਪਰ ਵੇਖਣ ਕੀ ਡਏ ਆ ਜਿਹੜਾ ਇੰਨਾ ਹੈਰਾਨ ਪਰੇਸ਼ਾਨ ਹੋਏ ਆ? ਲਿਆਓ ਮੈਨੂੰ ਫੋਨ ਦਿਖਾਓ, ਮੈਂ ਵੀ ਕੋਈ ਖਬਰ ਵੇਖ ਲਾਂ। ਚਾਚੀ ਨੂੰ ਤਾਂ ਸਹੀ ਦੁਨੀਆ ਦੀ ਖਬਰ ਦਾ ਪਤਾ ਹੁੰਦਾ ਵਾ, ਫੋਨ ਖੋਲ ਕੇ ਬੈਠੀ ਰਹਿੰਦੀ ਆ, ਕਿੰਨੇ ਸਮੈਕ ਵੇਚੀ, ਕਿੰਨੇ ਕਤਲ ਕੀਤਾ ਤੇ ਕਿਹਦੀ ਕੁੜੀ ਭੱਜ ਗਈ, ਉਹਨੂੰ ਸਾਰਾ ਪਤਾ ਹੁੰਦਾ ਵਾ।
ਓਏ ਉਹ ਤੇ ਵਿਹਲੀ ਆ, ਤੂੰ ਆਪਣੇ ਮੁੰਡੇ ਵੱਲ ਧਿਆਨ ਦਿਆ ਕਰ। ਤੂੰ ਖਬਰਾਂ ਖੁਬਰਾਂ ਤੋਂ ਕੀ ਲੈਣਾ ਵਾ?
ਉਹ ਮੁੰਡੇ ਵੱਲ ਧਿਆਨ ਹੀ ਆ, ਦਿਖਾਓ ਤੇ ਸਹੀ।
दरअसल यहाँ पास के गांव में पंजाब पुलिस और गैंगस्टर के बीच मुठभेड़ हो रही है। बटाला को चारों तरफ से सील कर दिया गया है।
ਹੋ ਹਾਏ, ਤੁਸੀਂ ਆਹ ਵੇਖਣ ਡਏ ਆ?
सूत्रों के अनुसार गैंगस्टर गन्ने के खेत में छिपा है।
ਆਹੋ।
बी ग्रेड के इस गैंगस्टर का पुलिस काफी समय से पीछा कर रही थी।
ਇੰਨੀ ਪੁਲਿਸ ਪੈ ਗਈ ਆ।
ਤੇ ਹੋਰ।
पुलिस ने उसे घेर लिया। उसके बाद उसने पुलिस पर गोली चला दी।
ਹਾਏ, ਹੁਣ ਕੀ ਬਣੂਗਾ ਮੰਨੇ ਦਾ?
पुलिस ने जवाबी फायरिंग की।
ਉਹ ਬੰਨਾ ਕੀ ਆ, ਇਹਨੂੰ ਬੰਦ ਕਰ ਪਹਿਲਾਂ ਤੂੰ। ਅੱਗੇ ਇੱਕ ਕੇਸ ਤੋਂ ਨਹੀਂ ਖਹਿੜਾ ਛੁੱਟਣ ਦਿਆ, ਅਸਲਾ ਪਤਾ ਨਹੀਂ ਕਿੱਥੋਂ ਕੰਜਰ ਲੈ ਆਇਆ ਵਾ ਇਹ।
ਹਾਏ ਤੇ ਕ-
ਗੋਲੀ ਚਲਾਤੀ ਹੈ ਪੁਲਿਸ ਤੇ ਉਹਨੇ।
ਇਹ ਤੇ ਸ- ਹਾਏ, ਉਹਦੇ ਕੋਲ ਅਸਲਾ ਕਿੱਥੋਂ ਆ ਗਿਆ?
ਇਹੋ ਤੇ ਮੈਨੂੰ ਗੱਲ ਦੀ ਨੀ ਸਮਝ ਲੱਗਣ ਦੀ।
ਹੈ ਤੇ ਖਬਰ ਟੀਵੀ 'ਚ ਲੱਗ ਗਈ ਤੇ ਸਹੀ ਦੁਨੀਆ ਨੂੰ ਪਤਾ ਲੱਗ ਗਿਆ ਹੋਣਾ ਵਾ।
ਤੇ ਹੋਰ।
ਹਾਏ ਮੇਰੇ ਮਾਲਕਾ, ਮੈਂ ਤੇ ਹੈਰਾਨ ਪਰੇਸ਼ਾਨ ਵਾਂ, ਇੱਕ ਸਿੱਧਾ ਸਾਦਾ ਦਿਖਣ ਵਾਲਾ ਬੰਦਾ ਉਹਦੇ ਕੋਲ ਅਸਲਾ ਕਿੱਥੋਂ ਆਇਆ ਹੋਊਗਾ? ਫਿਰ ਤੇ ਮਨਪ੍ਰੀਤ ਵੀ ਰਲੀ ਹੋਊਗੀ, ਉਹਨੇ ਕਿਤੇ ਭਿਸਕ ਨਹੀਂ ਕੱਢੀ।
ਓਏ ਉਹਨੂੰ ਵਿਚਾਰੀ ਨੂੰ ਕੱਖ ਵੀ ਨਹੀਂਗਾ ਪਤਾ, ਇਹ ਬਾਰੇ ਬਾਰ ਕੀ ਪਤਾ ਕੀ ਕਰਦਾ ਰਿਹਾ ਵਾ। ਮੈਂ ਤੇ ਹੱਥ ਪੱਲਾ ਜੋੜ ਕੇ ਐਸਐਸਪੀ ਸਾਹਿਬ ਨਾਲ, ਡੀਐਸਪੀ ਸਾਹਿਬ ਨਾਲ ਗੱਲ ਕੀਤੀ ਕਿ ਇਹਦਾ ਨਾਂ ਨਿਕਲ ਜੂਗਾ। ਇਹਨੇ ਕੰਜਰ ਨੇ ਹੋਰ ਚ- ਨਵਾਂ ਚੰਨ ਚੜਾਤਾ ਵਾ ਹੁਣ।
ਏਦਾਂ ਨਹੀਂ ਹੁਣ ਇਹ ਬਚਦਾ।
ਹੁਣ ਨਹੀਂ ਬਚਣਾ ਇਹਨੇ।
ਕੀ ਕਰਨਗੇ ਉਹਦੇ ਨਿਆਣੇ ਤੇ ਕੀ ਕਰੂਗੀ ਉਹ ਵਿਚਾਰੀ?
ਤੇ ਚਾਚਾ ਮੇਰੇ ਦੁਆਲੇ ਹੋਏ ਨਾ ਆਣ ਕੇ, ਮੈਂ ਦੱਸ ਕੀ ਕਰਾਂ ਹੁਣ? ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਕਿ ਜੇ ਉਹ ਆ ਗਈ ਕੁੜੀ ਪੁੱਛਣ ਤੇ ਉਹਨੂੰ ਮੈਂ ਕੀ ਜਵਾਬ ਦਊਂਗਾ ਕਿ ਤੇਰੇ ਘਰ ਵਾਲੇ ਨੇ ਆਹ ਚੰਨ ਚੜਾਤਾ ਵਾ।
ਹਾਂ ਹਾਏ ਘਰ ਦਾ ਪਹਿਲਾਂ ਉਹਨੂੰ ਹੌਲੀ ਜਿਹੀ ਨਾਲ ਪਤਿਆ ਕੇ ਪੁੱਛ ਲਿਓ ਹਾਂ ਕਿਤੇ ਤੂੰ ਤੇ ਨਹੀਂ ਨਾ ਇਹ ਕੰਮ 'ਚ ਹੈਗੀ, ਉਹ ਨਾ ਹੋਵੇ ਉਹਦੇ ਨਾਲ ਨਾਲ ਉਹਨੂੰ ਵੀ ਲੈ ਜਾਣ। ਕਈ ਵਾਰ ਬੁੱਢੀਆਂ ਬੁੱਢੀਆਂ ਦੇ ਉੱਤੇ ਵੀ ਆ ਜਾਂਦਾ ਹੁੰਦਾ ਐਕਸ਼ਨ।
ਉਹ ਨਹੀਂ ਬਲਜੀਤ, ਪਰ ਜਿੱਥੇ ਤੱਕ ਮੈਨੂੰ ਪਤਾ ਵਾ, ਉਹ ਇਦਾਂ ਦੀ ਨੀ ਗੀ ਹੈਗੀ ਵਿਚਾਰੀ। ਉਹਦੇ ਕੋਈ ਘਰ ਗੱਲ ਉਹਨੇ ਝੱਟ ਮੈਨੂੰ ਦੱਸ ਦੇਣਾ ਕਿ ਵੀਰ ਜੀ ਆਹ ਗੱਲ ਹੋਈ, ਭਾਜੀ ਆਹ ਗੱਲ ਹੋਈ ਆ।
ਉਹ ਕੋਈ ਪਤਾ ਤੁਸੀਂ ਕਹਿੰਦੇ ਨਾ ਉਹ ਇਦਾਂ ਦੀ ਨਹੀਂ, ਮੰਨਾ ਇਦਾਂ ਦਾ ਸੀ, ਸਾਨੂੰ ਉਹਦੇ ਤੇ ਪੂਰਾ ਯਕੀਨ ਸੀ ਨਾ, ਇਕੱਠੇ ਰਹਿੰਦੇ ਬਹਿੰਦੇ ਸੀ, ਇਕੱਠੇ ਰੋਟੀਆਂ ਤੁਸੀਂ ਖਾਂਦੇ ਸੀ, ਹੈਂ ਰਾਤ ਨੂੰ ਕਿਤੇ ਸ਼ਾਮਾਂ ਨੂੰ ਇਕੱਠੇ ਬਹਿ ਜਾਣਾ, ਕਿੰਨੀਆਂ ਗੱਲਾਂ ਬਾਤਾਂ ਮਾਰਦੇ ਸੀ, ਭੇਤ ਆਇਆ ਉਹਦਾ, ਆਹ ਕੀ ਗੱਲ ਬਣ ਗਈ ਭਲਾ?
ਇਹ ਤੇ ਗੱਲ ਤੇਰੀ ਠੀਕ ਵਾ। ਚੱਲ ਕੋਈ ਨਹੀਂ, ਵੇਖਦੇ ਹੁਣ ਕੀ ਕਰਨਾ ਵਾ।
ਹਾਏ ਤੁਸੀਂ ਤੇ ਨੋਰਮਲ ਗੱਲ ਕਰਨੇ, ਮੇਰਾ ਤੇ ਮਨ ਘਬਰਾਈ ਜਾਣ ਡਿਆ, ਮੇਰੀਆਂ ਲੱਤਾਂ ਥੱਲੋਂ ਨਾ ਲੱਤਾਂ ਕੰਬੀ ਜਾਣ ਨਾਲੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਆ।
ਉਹ ਤੂੰ ਨਾ ਆਪ ਬਿਮਾਰ ਪੈ ਜੀ। ਹੁਣ ਮੈਂ ਤੇ ਮਹਿਕਮੇ 'ਚ ਵਾਂ, ਮੈਂ ਖੁੱਲ ਕੇ ਗੱਲ ਵੀ ਨਹੀਂ ਕਰ ਸਕਦਾ ਉਹਦੀ। ਹੁਣ ਮੈਂ ਆਪਣੀ ਵੀ ਨੌਕਰੀ ਬਚਾਉਣੀ ਕਿ ਨਹੀਂ?
ਜਿੱਦਾਂ ਮਾੜਾ ਮੋਟਾ ਭੱਜਿਆ ਨੱਠਿਆ ਸੀ ਨਾ, ਉਹਨੇ ਛੁੱਟ ਕੇ ਘਰ ਆ ਜਾਣਾ ਸੀ।
ਉਹ ਇਹ ਦੋਵਾਂ ਤਿੰਨਾਂ ਦਿਨਾਂ 'ਚ ਮੈਂ ਛੁਡਾ ਲੈਣਾ ਸੀ ਉੱਥੋਂ ਉਹਨੂੰ।
ਹੁਣ ਮਗਰ ਮਗਰ ਬੰਦੇ ਦੇ ਕਿੱਥੇ ਰਹਿਣਾ, ਮੈਂ ਵੀ ਘਰ ਨੂੰ ਜਾਨੀ ਆ। ਆ ਇਹਨਾਂ ਨੂੰ ਤੇ ਸ਼ਰਮ ਦਾ ਹੀ ਘਾਟਾ, ਮੈਂ ਨਹੀਂ ਆ ਪੁਲਸੀਆ ਕਾਹਦਾ, ਇਹਨਾਂ ਨੇ ਸ਼ਰਮ ਹੀ ਲਾ ਲਈ ਲੋਈ ਤੇ ਕੀ ਕਰੂਗਾ ਕੋਈ, ਕਿੱਦਾਂ ਮੂੰਹ ਜੋੜ ਜੋੜ ਗੱਲਾਂ ਕਰਨ ਡਏ ਆ। ਜੇ ਮੈਂ ਹੁਣ ਐਦੀ ਨੰਗੀ ਕੋਈ ਮੇਰੇ ਮੂੰਹੋਂ ਨਿਕਲਣੀ, ਕੋਈ ਉਹਦੇ ਤੇ ਰੌਲਾ ਪੈ ਜਾਣਾ। ਇੱਥੇ ਹੀ ਬਹੁ ਮਨਾ, ਇੱਥੇ ਬਹਿ ਕੇ ਫੋਨ ਫਾਨ ਵੇਹਨੀ ਆ ਘੜੀ, ਆਪੇ ਉਦੋਂ ਨੂੰ ਆ ਜਾਊਗਾ ਤੇ ਚਲ ਜਾਨੇ ਘਰ। ਘਰ ਵੀ ਮੈਂ ਇਕੱਲੀ ਕੀ ਕਰਾਂ। ਹਾਏ ਰੱਬਾ। ਖਬਰ, ਲੜਕੀ ਕੀ ਸ਼ਾਦੀ, ਸਾਸ ਗਈ दामाद ਕੇ ਸੰਗ ਭਾਗੀ। ਹਾਏ ਹਾਏ, ਹਿੰਦੀ ਖਬਰ। ਦਫਾ ਕਰ, ਭੱਜ ਗਈ ਉਹ ਤੇ ਭੱਜ ਗਈ ਉਹ, ਪਰ ਨਹੀਂ ਮਨਾ ਸੋਹਣੀ ਲਵਾਂ ਭਲਾ।
क्या नाम है आपका?
जितेंद्र कुमार।
कहाँ रहते हैं जितेंद्र जी?
जी, मनोहरपुर का।
ये जितेंद्र जी, आपने जो थाने में, मटराख थाने में तहरीर दी है, क्या है पूरा मामला?
जी, मेरी लड़की की इसी सोलह तारीख की शादी थी, चारवां महीना दो हज़ार पच्चीस। उसके अलावा वो लड़का लड़की से बात नहीं करता था, वो अपनी सास से बात करता था, मेरी घर मेरी पत्नी से, जिस मेरी लड़की की जो रिश्ता कर रखा था मैंने।
अच्छा, अपनी बेटी का जो आपने रिश्ता किया था वो लड़का
जी, वो लड़का मेरी बीवी से बात करता था। तीन महीने से मैं बाहर रहता हूँ, बेंगलोर रहता हूँ सर जी, बिजनेस करता हूँ, बाहर रहता हूँ मैं। अभी मैं बाहर से आया हूँ तो मुझे कुछ ऐसी सूचना मिली थी, बात कर रही थी, मुझे थोड़ा शक भी हो रहा था। ये शादी नज़दीक आ चुकी थी, इसके लिए मैंने कुछ डाटा फटकारा नहीं था। ये कंफर्म नहीं थी।
ਮਰ ਜੋ ਪਰਾਂ, ਆ ਗਿਆ ਕਲਯੁੱਗ। ਫਿੜੇ ਮੂੰਹ ਕਰੋ ਮਾਂ ਦਾ। ਹਾਏ ਧੀ ਵਿਆਹੁਣੀ ਸੀ ਨਖੱਤੀਏ ਕਿ ਤੂੰ ਹੀ ਜਵਾਈ ਨਾਲ ਚੱਲ ਜਾਣਾ ਸੀਗਾ। ਮੈਂ ਨੀ ਕਲਯੁੱਗ ਹੀ ਆ ਗਿਆ, ਹੁਣ ਨੀ ਦੁਨੀਆ ਰਹਿਣੀ ਲੱਗਦਾ। ਹਾਏ ਕਿੱਦਾਂ ਦੇ ਰਿਸ਼ਤੇ ਹੁੰਦੇ ਆ, ਧੀਆਂ ਦੇ ਕੇ ਪੁੱਤ ਬਣਾਈਦੇ ਆ। ਜਵਾਈ ਤੇ ਅੱਜ ਕੱਲ ਕਹਿੰਦਾ ਹੀ ਨਹੀਂ ਕੋਈ। ਇਹ ਧੀ ਦੀ ਥਾਂ ਤੇ ਰੰਨ ਬਣ ਕੇ ਬਹਿ ਗਈ ਜਵਾਈ ਦੀ। ਮਾਲਕਾ ਡਰੀਏ ਤੇਥੋਂ ਸੱਚੇ ਪਾਤਸ਼ਾਹ, ਉੱਤੇ ਰਹੀਂ ਮਹਾਰਾਜ, ਭਲਾ ਹੀ ਕਰੀਂ ਸਾਰਿਆਂ ਦਾ। ਹਾਂ ਹਾਂ ਹੁਣ ਮੇਰੇ ਚਾਚੇ ਹੁਣਾਂ ਨੂੰ ਦੱਸਦੀ ਆ ਨਾ ਵੀ ਆਹ ਖਬਰਾਂ ਸੁਣ ਲਓ ਮੁੰਡੇ ਦੀਆਂ, ਤੇ ਹੁਣ ਪਤਾ ਨੀ ਲੱਗਣ ਡਿਆ ਕਿੱਧਰ ਨੂੰ ਚਲ ਗਿਆ ਮਨਜੋਤ ਤੇ ਕਿੱਧਰ ਨੂੰ ਨਹੀਂ। ਆ ਨਵੀਂ ਖਬਰ ਸੁਣ ਲਓ।
ਤੇ ਆ ਹੁਣ ਅਸਲੇ ਵਾਲੀ ਤੇ ਗੱਲ ਤਾਂ ਦੀ ਹੋ ਗਈ ਆ। ਕਿ
ਉਹ ਹੁਣ ਉਹਨਾਂ ਕੀ ਪਤਾ ਕੀ ਕੋ ਪਾਉਣਾ ਇਹਦੇ ਉੱਤੇ। ਉਹ ਮੈਂ ਨਾ ਬਚ ਜਾਵੇ ਸਹੀ ਹੁਣ ਉਥੋਂ, ਜਿੰਨੀ ਪੁਲਿਸ ਗਈ ਆ ਘੇਰਾ ਪੈ ਜਾਣਾ ਵਾ।
ਕੀ ਬਣੂਗਾ?
ਹੁਣ ਸਰਬਜੀਤ ਦਾ ਵਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ ਕੀ ਹਾਲ ਚਾਲ ਨੇ? ਉੱਪਰ ਜੀ ਹੋਰੀ ਠੀਕ ਠਾਕ?
ਆਏ ਸਭ ਠੀਕ ਠਾਕ ਆ ਪੁੱਤ, ਤੁਸੀਂ ਸੁਣਾਓ ਪਰਿਵਾਰ ਦੀ?
ਹਾਂਜੀ, ਠੀਕ ਠਾਕ ਆ ਭੂਆ ਜੀ। ਕੀ ਬਣ ਡਿਆ, ਕੀ ਕਰਦੇ?
ਕੁਛ ਨੀ ਪੁੱਤ, ਇੱਥੇ ਬੈਠੀ ਸੀ ਮੈਂ, ਕਰਨਾ ਕੀ ਆ ਕੱਲਿਆਂ ਜਾਣਿਆਂ ਨੇ। ਚਲੋ ਖਾਣੀਆਂ ਉਦੋਂ ਦੋ ਲਾ ਲੈਣੀਆਂ ਬਸ, ਓਦਾਂ ਏਦਾਂ ਹੀ ਕਦੀ ਉੱਥੇ ਖਲੋ ਕਦੀ ਉੱਥੇ ਖਲੋ, ਟਾਈਮ ਪਾਸ ਹੀ ਕਰਨ ਵਾਲੀ ਗੱਲ ਆ ਕੇ।
ਹੂੰ, ਤੇ ਤੁਹਾਨੂੰ ਕਿਤੇ ਯਾਦ ਵੀ ਨੀ ਆਉਂਦੀ ਸਾਡੀ, ਕਿਤੇ ਫਿਰ ਤੁਰ ਜਾਇਆ ਕਰੋ ਪੇਕਿਆਂ ਨੂੰ, ਚੱਕਰ ਨੀ ਮਾਰਨਾ ਹੁੰਦਾ ਤੁਸੀਂ?
ਪੁੱਤ ਜੀ ਤੇ ਬੜਾ ਕਰਦਾ ਈ ਉਹ, ਜੀ ਤੇ ਇੰਨਾ ਕਰਦਾ ਵੀ ਰਵਾਂ ਚਾਰ ਦਿਨ ਜਾ ਕੇ। ਹੁਣ ਤੇਰੇ ਫੁੱਫੜ ਦਾ ਕਰਕੇ ਮੈਂ ਕਿਸੇ ਪਾਸੇ ਜਾਂਦੀ ਨੀ, ਮੈਂ ਕਰਾਂ ਕੀ ਹੁਣ?
ਆ ਤੇ ਫੁੱਫੜ ਨੂੰ ਤੁਸੀਂ ਸਾਰੀ ਉਮਰ ਸਾਂਭ ਛੱਡਿਓ, ਫੁੱਫੜ ਜੀ ਘਰੇ ਹੀ ਰਹਿਣੇ ਆ ਕੋਈ।
ਪੁੱਤ ਸਾਂਭਣ ਦੀ ਗੱਲ ਜਾਂ
ਤੇ ਨਾਲ ਲੈ ਆਇਆ ਕਰੋ ਫੁੱਫੜ ਜੀ ਨੂੰ ਵੀ।
ਕੀ ਆਖਿਆ?
ਫੁੱਫੜ ਜੀ ਨੂੰ ਵੀ ਨਾਲ ਲੈ ਆਇਆ ਕਰੋ, ਦੋਵੇਂ ਜਣੇ ਆ ਜਾਇਆ ਕਰੋ ਇਕੱਠੇ।
ਚੱਲ ਉਹ ਤੇ ਗੱਲ ਹੈਗੀ ਆ, ਹੁਣ ਇੱਕ ਦੂਜੇ ਦਾ ਆਸਰਾ ਵਾ, ਉਹ ਮੇਰੇ ਆਸਰੇ ਨਾਲ ਮੈਂ ਉਹਦੇ ਆਸਰੇ ਨਾਲ ਟਾਈਮ ਪਾਸ ਕਰਨਾ ਪੁੱਤ, ਦਿਨ ਲੰਘਾਉਣ ਵਾਲੀ ਗੱਲ ਵਾ ਕਿ ਕੋਈ ਨੀ ਮੈਂ ਆਉਂਗੀ ਤੇ ਤੁਸੀਂ ਆ ਜਾਓ ਕਿਸੇ ਵੇਲੇ, ਤੁਹਾਨੂੰ ਕੀ ਗੱਲ ਵਾ, ਛੁੱਟੀਆਂ ਹੁੰਦੀਆਂ ਰਹਿੰਦੀਆਂ ਨਿਆਣਿਆਂ ਨੂੰ।
ਸਾਡੇ ਤੇ ਬ- ਬੱਚੇ ਸਕੂਲ ਸਕਾਲ ਜਾਂਦੇ, ਫਿਰ ਜਦੋਂ ਛੁੱਟੀਆਂ ਹੁੰਦੀਆਂ ਉਦੋਂ ਹੋਰ ਕੰਮ ਹੀ ਨਹੀਂ ਮੁੱਕਦੇ।
ਚੱਲ ਅੱਛਾ ਇੱਕ ਦੋ ਦਿਨ ਆ ਜਿਓ, ਕੋਈ ਗੱਲ ਨੀ। ਅੱਜ ਕਿੱਦਾਂ ਜੀ ਕਰ ਪਿਆ ਇੰਨੀ ਚਿਰ ਫੋਨ ਕਰਨ ਨੂੰ ਮੇਰੀ ਧੀ ਦਾ?
ਮੈਂ ਤੇ ਤੁਹਾਡੇ ਪਿ- ਕ- ਪਿੰਡ ਦੀ ਖਬਰ ਵੇਖਣ ਡਈ ਸੀ ਮੈਂ ਤੇ ਮੈਂ ਮੈਂ ਕਿਹਾ ਭੂਆ ਜੀ ਨੂੰ ਫੋਨ ਲਾਵਾਂ, ਬਟਾਲੇ ਵਿੱਚ ਬੜਾ ਪੁਲਿਸ ਨੇ ਘੇਰਾ ਪਾਇਆ ਵਾ। ਤੇ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਨੂੰ ਫੜਨ ਦੇ ਆ।
ਸਾਡੇ ਪਿੰਡ ਦੀ ਖਬਰ?
ਹਾਂਜੀ।
ਸਾਡੇ ਪਿੰਡ ਕਿਹੜੇ ਮੁੰਡੇ ਨੂੰ ਫੜਨ ਡਏ ਪੁੱਤ?
ਪ- ਪਤਾ ਨੀ ਕਿਹੜੇ ਮੁੰਡੇ ਨੂੰ ਫੜਨ ਦੇ, ਤੇ ਮੈਂ ਕਿਹਾ ਭੂਆ ਜੀ ਨੂੰ ਪੁੱਛਣੀ, ਪਤਾ ਹੋਣਾ ਵੀ ਇੰਨੀ ਪੁਲਿਸ ਕਿਉਂ ਵੀ ਡਈ ਆ ਫੜਨ, ਕੀ ਗੱਲ ਹੋਈ ਆ।
ਪੁੱਤ ਮੈਂ ਤੇ ਵੇਖੀ ਨੀ ਆ ਖਬਰ ਕੋਈ ਨਾ, ਮੈਂ ਏਦਾਂ ਫੋਨ ਤੇ ਮੈਂ ਫੜਿਆ ਵਾ, ਹੋਰ ਹੀ ਖਬਰ ਵੇਖੀ ਆ ਵੀ ਸੱਸ ਭੱਜ ਗਈ ਆ ਜਵਾਈ ਨਾ, ਉਹ ਇਹ ਖਬਰ ਤੇ ਮੈਂ ਵੇਖੀ ਨੀ ਗੀ।
ਤੁਹਾਨੂੰ ਨਾ ਵੀਡੀਓ ਸੈਂਡ ਕੀਤੀ ਜਿਹੜੀ ਆਉਂਦੀ ਖਬਰ ਤੁਹਾਡੇ ਪਿੰਡ ਦੀ, ਭਲਾ ਵੇਖਿਓ ਹਾਂ, ਤੁਹਾਨੂੰ ਪਤਾ ਹੀ ਹੋਣਾ ਲੱਗ ਸ਼ੱਕ ਦਾ ਜਾਂ ਕੋਈ ਪਿੰਡ ਦਾ ਹੋਣਾ ਕੋਈ ਮੁੰਡਾ, ਪਤਾ ਲੱਗ ਜਾਣਾ ਤੁਹਾਨੂੰ ਆਪੇ, ਵੇਖ ਲਓ।
ਤੇ ਤੂੰ ਕੀਤੀ ਆ ਸੈਂਡ ਮੈਨੂੰ?
ਹਾਂਜੀ ਹਾਂਜੀ, ਮੈਂ ਕੀਤੀ ਜੇ ਖਬਰ ਆਉਂਦੀ ਤੇ ਮੈਂ
ਚੱਲ ਠੀਕ ਆ ਠੀਕ ਆ ਫਿਰ ਸਰਬਜੀਤ ਤੂੰ ਏਦਾਂ ਕਰ ਫੋਨ ਕੱਟ, ਮੈਂ ਪਹਿਲਾਂ ਖਬਰ ਵੇਖਾਂ ਹੈ ਕਿਹੜੀ ਹੋਊਗੀ, ਮੈਂ ਤੈਨੂੰ ਬਾਅਦ ਚ ਕਰਦੀ ਫੋਨ। ਚੰਗਾ
ਹਾਂ ਹਾਂਜੀ ਹਾਂਜੀ, ਠੀਕ ਜੀ ਠੀਕ।
ਚੰਗਾ। ਹਾਏ ਕਿਹੜੀ ਖਬਰ ਹੋਈ? ਇੱਕ ਤਾਂ ਮੱਛਰ ਹੀ ਬੜਾ ਲੜੀ ਜਾਣ ਡਿਆ ਇੱਥੇ। ਖਬਰ ਵੇਖਾਂ।
है। दरअसल यहाँ पास के गांव में पंजाब पुलिस और गैंगस्टर के बीच मुठभेड़ हो रही है। बटाला को चारों तरफ से सील कर दिया गया है। सूत्रों के अनुसार गैंगस्टर गन्ने के खेत
ਹਾਏ ਰੱਬਾ, ਵਿੱਚ ਹੋਰ ਕਿਸੇ ਦਾ ਫੋਨ ਆਈ ਜਾਂਦਾ ਤੇ ਖਬਰ।
बाद उसने पुलिस पर गोली चला दी। पुलिस ने जवाबी फायरिंग की।
ਹਾਏ ਹਾਏ ਕਿੱਥੋਂ ਖਬਰ ਆ ਗਈ ਆ? ਹਾਏ ਤੇ ਮਨਜੋਤ ਨੂੰ, ਇਹ ਤੇ ਮਨਜੋਤ ਮਗਰ ਇੰਨੀ ਪੁਲਿਸ ਪੈ ਗਈ ਆ। ਹਾਏ
ਮਹਾਰਾਜ ਸੱਚੇ ਪਾਤਸ਼ਾਹ ਸਮਾਤੀ ਬਖਸ਼ੀ, ਮੱਤ ਬੁੱਧ ਫੁੱਟਣ ਲੱਗਿਆ ਟਾਈਮ ਨਹੀਂ ਲੱਗਦਾ। ਬੜਾ ਦੁੱਖ ਆਉਣ ਡਿਆ ਵਾ। ਦਾਲ ਸਬਜ਼ੀ ਵੀ ਬਣਾਉਣੀ ਆ ਪਰ ਜੀ ਨਹੀਂ ਕਰਨ ਡਿਆ, ਧਿਆਨ ਉਧਰਲੇ ਪਾਸੇ ਹੀ ਆ। ਜਗਾਤੀਆਂ ਚ ਬੱਤੀਆਂ?
ਨਹੀਂ ਇੱਧਰ ਕੀ ਹੋ ਗਿਆ, ਵੇਖਿਆ ਕੁਛ?
ਕੀ ਹੋ ਗਿਆ ਵਾ?
ਹਾਂ ਬੂਥੇ ਨਾਲ ਬੂਥੇ ਜੋੜ ਜੋੜ ਬੈਠੇ ਕਦੋਂ ਦੇ ਵੇਖਣ ਡਈ, ਮੈਂ ਤਾਂ ਆਖਿਆ ਫੋਨ ਵੇਖਣ ਡਏ ਆ, ਮੈਂ ਤੇ ਖਬਰਾਂ ਵੇਖਣ ਡਈ ਆ। ਸੱਸ ਭੱਜ ਗਈ ਜਵਾਈ ਨਾ, ਉਹਨੇ ਚਿਰਾਂ ਨੂੰ ਅਜੇ ਮੈਨੂੰ ਉਹਦਾ ਸਰਬਜੀਤ ਦਾ ਫੋਨ ਆ ਗਿਆ, ਤੁਹਾਡੇ ਪਿੰਡ ਦਾ ਇਹ ਪੁਲਿਸ ਵਾ- ਮ- ਪੁਲਿਸ ਤੁਹਾਡੇ ਪਿੰਡ ਦੇ ਮੁੰਡੇ ਨੂੰ ਲਈ। ਹਾਏ ਨੀ ਮੈਨੂੰ ਕਮਲ ਪੈ ਗਿਆ, ਮੈਨੂੰ ਸਮਝ ਨੀ ਲੱਗਦੀ, ਤੁਹਾਡੇ ਪਿੰਡ ਦੇ ਮੁੰਡੇ ਮਗਰ ਪੁਲਿਸ ਲੱਗੀ ਆ। ਮੈਂ ਤੈਨੂੰ ਮਾਂ ਭੂਆ ਜੀ ਖਬਰ ਭੇਜੀ ਆ, ਤੂੰ ਵੇਖ ਛੇ ਛੇਤੀ। ਮੈਂ ਵੇਖੀ ਤੇ ਵੇਖ ਪਹਿਲਾਂ ਤੂੰ ਵੀ ਸੁਣ ਲੈ ਕੀ ਕੁਛ ਆਉਣ ਡਿਆ ਵਾ।
ਉਹ ਚਾਚੀ ਮੈਂ ਸੁਣ ਲਿਆ ਵਾ ਸਭ ਕੋਈ ਨੂੰ ਬੰਦ ਹੀ ਰੱਖ ਤੂੰ ਤੇ ਹੁਣ ਸੁਣੀ, ਮੈਨੂੰ ਘੰਟਾ ਹੋ ਗਿਆ ਵੇਖੀ ਨੂੰ ਖਬਰ।
ਵੇਖ ਇੱਧਰ। ਤੇ ਤੂੰ ਘੰਟਾ ਹੋ ਗਿਆ ਵੇਖੀ ਨੂੰ ਖਬਰ, ਤੇ ਤੂੰ ਤੇ ਐ ਬੈਠਾ ਜਿੱਦਾਂ ਪ੍ਰਾਹੁਣੇ ਆਏ ਹੁੰਦੇ ਆ ਘਰ, ਤੇ ਬੜਾ ਤੂੰ ਖੁਸ਼ ਬੈਠਾ ਵਾ। ਤੈਨੂੰ
ਤੇ ਕੀ
ਤੇ ਚਾਚੀ
ਕੀ ਸਮਝ ਲੱਗੀ ਆ ਖਬਰ ਦੀ?
ਕਰਾਂ ਕੀ ਕਰਾਂ ਫਿਰ ਹੁਣ?
ਤੇ ਕੀ ਕਰਨਾ, ਵੇਖੋ ਜਾ ਕੇ ਮੁੰਡਾ ਕਿੱਥੇ ਆ।
ਹਾਏ ਉਹਨੂੰ ਜ- ਜਦੋਂ ਹੁਣ ਉਹ ਭਗੌੜਾ ਹੀ ਹੋ ਗਿਆ, ਇੰਨੇ ਮਗਰ ਉਹਦੀ ਪੁਲਿਸ ਪਈ ਆ, ਮੈਂ ਸੁਣਿਆ ਹਥਿਆਰ ਵੀ ਉਹਦੇ ਕੋਲ ਫੜਿਆ ਗਿਆ ਵਾ।
ਨਹੀਂ ਮੁੰਡਾ ਦੱਸ ਕੇ ਭੱਜਿਆ ਵਾ, ਹਥਿਆਰ ਵੀ ਪੁਲਿਸ ਨੇ ਗੋਲੀ ਚਲਾਈ ਆ ਉਹਨੇ।
ਹਾਏ ਨੀ ਮੈਨੂੰ ਤੇ ਕਮਲੇ ਪੈ ਗਿਆ, ਤੂੰ ਤੇ ਹੇਕਾਂ ਲਾ ਲਾ ਗੱਲਾਂ ਕਰਨ ਦੀ। ਭਗੌੜਾ ਹੋ ਗਿਆ, ਭਗੌੜਾ ਹੈ ਤੇ ਆਪਣਾ ਹੀ ਆ। ਨਾ ਯਾਰ ਮਾਰ ਕਰ ਰਘਬੀਰ ਉਹਦੇ ਨਾਲ, ਨਾ ਧੱਕਾ ਕਰ।
ਉਹ ਚਾਚੀ ਤੂੰ ਤੇ ਮੇਰੇ ਦੁਆਲੇ ਇੰਜੂ ਨਹੀਂ ਜਿੱਦਾਂ ਹਥਿਆਰ ਮੈਂ ਦੇ ਕੇ ਆਇਆ ਉਹਨੂੰ।
ਤੇ ਕਿੰਨੇ ਦਿੱਤੇ ਹਥਿਆਰ, ਕਿੱਥੋਂ ਆਇਆ ਉਹਦੇ ਕੋਲ? ਉਹਦੇ ਕੋਲ ਹਾਏ ਵੇ ਰੱਬਾ, ਉਹਦੇ ਕੋਲ ਕੋਈ ਹਥਿਆਰ ਨਹੀਂ, ਮੈਂ ਤੇ ਗਰੰਟੀ ਚੁੱਕਦੀ ਆ ਮਨਜੋਤ ਦੀ, ਉਹਦੇ ਕੋਲ ਕੱਖ ਨਹੀਂ ਹੈਗਾ।
ਮੈਨੂੰ ਹੁਣ ਕੀ ਪਤਾ।
ਉਹੋ ਹੀ ਪੁਲਿਸ ਵਾਲੇ ਆਏ ਤੇ ਉਹੋ ਹੀ ਲੈ ਕੇ ਗਏ ਆ।
ਬਸ ਕਰ ਚਾਚੀ, ਸਾਹ ਲੱਲਾ ਸਾਹ ਲੱਲਾ। ਜੇ ਮੇਰੀ ਸੁਣ ਗੱਲ, ਜੇ ਹੁਣ ਉਹ ਪੁਲਿਸ 'ਚ ਹੋ ਗਿਆ ਵਾ ਤੇ ਇਹਦੇ ਵਿੱਚ ਸਾਡਾ ਕਸੂਰ ਵਾ?
ਮੈਨੂੰ ਸਾਹ ਨਹੀਂ ਨਾ ਆਉਂਦਾ, ਮੈਨੂੰ ਬੜਾ ਫਿਕਰ ਪੈ ਗਿਆ ਈ ਓ।
ਅਸੀਂ ਗੁਨੇਗਾਰ ਵਾ ਇਹ 'ਚ? ਸਾਨੂੰ ਸਜ਼ਾ ਦੇਣੀ ਹੁਣ?
ਹਾਏ
ਨਹੀਂ ਮੈਂ ਤੈਨੂੰ ਫੜਾਇਆ ਕਿ ਗੱਲ ਗੱਲ ਹੋਈ ਫੜਿਆ ਗਿਆ, ਗੱਲ ਹੋਈ ਕਿ ਤੈਨੂੰ ਛੁਡਾ ਦੇਣਾ ਦੋਵਾਂ ਦਿਨਾਂ ਚ। ਇਹਨੂੰ ਮੈਂ ਕਹਿੰਦਾ ਕਿ ਭੱਜ ਜਾ ਉੱਥੋਂ ਗੱਡੀ ਚੋਂ।
ਇਹਨੇ ਪਹਿਲੇ ਹੱਥੋਂ ਹੀ ਨਹੀਂ ਪੈਰਵਾਈ ਕੀਤੀ ਬਲਜੀਤ, ਤੈਨੂੰ ਮੈਂ ਸੱਚ ਦੱਸ ਦਿੰਨੀ ਆ।
ਲੈ
ਸਭ ਕੋ ਕੀਤਾ ਵਾ ਚਾਚੀ ਜੀ। ਹੁਣ ਨਾ ਤੂੰ ਹੀ- ਨਹੀਂ ਤੁਸੀਂ ਕਰ ਲੈਂਦੇ ਫਿਰ, ਤੁਸੀਂ ਕਰ
ਤੁਹਾਨੂੰ ਘਰ ਬੈਠਾ ਸੁਪਨੇ ਆਈ ਜਾਣ ਮੈਂ ਕੀ ਕੀਤਾ ਕੀ ਨਹੀਂ ਕੀਤਾ।
ਅਸੀਂ ਕਿੱਥੋਂ ਕਰ ਲੈਂਦੇ?
ਲੈਂਦੇ।
ਜੇ ਅਸੀਂ ਇਸ ਮਹਿਕਮੇ 'ਚ ਹੁੰਦੇ ਨਾ, ਅਸੀਂ ਇੱਥੋਂ ਹੀ ਨਹੀਂ ਜਾਣ ਦੇਣਾ, ਅਸੀਂ ਇੱਥੋਂ ਹੀ ਨਹੀਂ ਜਾਣ
ਆਹੋ, ਜਦੋਂ
ਉਹ
ਦੇਣਾ।
ਜਦੋਂ
ਚਾਚੀ ਸ਼ੁਕਰ ਕਰ ਹੈ ਮੈਂ ਚਾਚਾ ਬਚਾ ਲਿਆ, ਜਿਹੜਾ ਚਾਚਾ ਥਾਣੇ ਚਲਿਆ ਉਹਨਾਂ ਇਹਨੂੰ ਭਾਲਣਾ ਹੀ ਉੱਥੇ।
ਤੇ ਤੂੰ ਚਾਚੇ ਨੂੰ ਬਾਲ ਲੈਂਦੇ ਤੇ ਕੋਈ ਗੱਲ ਨਹੀਂ, ਚਾਚੇ ਦਾ ਕਿਹੜਾ ਕੋਈ ਧੀ ਪੁੱਤ ਸੀਗਾ, ਉਹਦੀ ਤੇ ਨਿੱਕੀ ਨਿੱਕੀ ਜੀਆ ਜੰਤ ਸੀ ਗਰੀਬ ਦੀ, ਉਹਦੇ ਨਾਲ ਗਰੀਬ ਮਾਰ।
ਉਹ ਮੁੜ ਕੇ ਤੂੰ ਨਹੀਂ ਛੱਡਣਾ, ਕਹਿਣਾ ਕਿ ਉਹ ਚੁਕਾਤਾ ਹੁਣ ਮੇਰਾ ਬੰਦਾ ਚੁਕਾਤਾ, ਤੂੰ ਉਹਦੇ ਦਵਲੇ ਨਹੀਂ ਚੱਲਦੇ।
ਰਘਬੀਰ ਮੈਂ ਤੈਨੂੰ ਮੂੰਹ ਤੇ ਕਹਿੰਨੀ, ਮੂੰਹ ਤੇ ਕਹਿੰਨੀ, ਨਾ ਗਰੀਬ ਮਾਰ ਕਰ ਨਾ, ਜਾ ਚਲ ਜਾ।
ਗਰੀਬ ਮਾਰ ਉਹਨੇ ਆਪ ਕੀਤੀ ਆ। ਪਹਿਲਾਂ ਤੂੰ ਭਗੌੜਾ ਹੋ ਗਿਆ, ਫਿਰ ਤੂੰ ਹਥਿਆਰ ਕਿੱਥੋਂ ਲੈ ਲਿਆ? ਮੈਂ ਤੇ ਸੁਣਿਆ ਵਾ ਵੀ ਉਹਨੇ ਕਿਸੇ ਪੁਲਿਸ ਵਾਲੇ ਦਾ ਹੀ ਕੱਢ ਲਿਆ ਵਾ।
ਨੀ ਜਾ ਨੀ ਬਲਜੀਤ, ਰੱਬ ਨੂੰ ਰਹਿਣ ਦੇ, ਨੀ ਲੂਣ ਨਾ ਗੁੰਨਿਆ ਕਰ ਨੀ ਭੈਣਾ, ਕੋਈ ਚੱਜ ਦੀ ਗੱਲ ਕਰਿਆ ਕਰ। ਉਹ ਇੰਨੇ ਜੋਗਾ ਵਿਚਾਰਾ ਹੈਗਾ, ਇੰਨਾ ਭਲਾ ਮਾਨਸ ਮੁੰਡਾ।
ਮੈਂ ਤੈਨੂੰ ਅੱਗੇ ਕੀ ਕਿਹਾ ਸੀ, ਇਹਨਾਂ ਨੂੰ ਵੀ ਚੰਗੇ ਲੱਗਦੇ ਇੱਥੇ।
ਏਦਾਂ ਕਰੋ, ਉੱਥੇ ਜਾਓ ਦਰਖਾਸਤ ਦੇ ਆ ਤੇ ਸਾਨੂੰ ਸਾਨੂੰ ਫਾਂਸੀ ਲਵਾ ਦਿਓ, ਫਿਰ ਤੁਹਾਨੂੰ ਠੰਡ ਪੈ ਜਾਊਗੀ। ਹੁਣ ਇਹ 'ਚ ਸਾਡਾ ਕੀ ਕਸੂਰ ਵਾ?
ਨੀ
ਕਸੂਰ ਕਿਸੇ ਦਾ ਮਗਰ ਤੂੰ ਚਾਚੀ ਮੇਰੇ ਦੁਆਲੇ ਹੋਈ ਨਹੀਂ ਆਉਂਦੀਆਂ।
ਤੇ ਜਦੋਂ ਹੈਗਾ ਹੀ ਤੂੰ ਪੁਲਿਸ ਦੇ ਵਿੱਚ ਵਾ, ਸਾਡੇ ਘਰ ਦਾ ਬੰਨ ਵਾ, ਤੂੰ ਕਿਉਂ ਨੀ ਕੁਛ ਕਰਨ ਡਿਆ ਫਿਰ? ਤੂੰ ਕਿਉਂ ਧੱਕਾ ਕਰਨ ਡਿਆ? ਮੈਂ ਤੈਨੂੰ ਮੂੰਹੋਂ ਮੂੰਹ ਕਹੀ ਜਾਂਦੀ ਓ। ਹਾਏ ਆਵੇ ਤੈਨੂੰ ਆ ਗਏ ਫੋਨ ਸਾਰੇ।
ਜਿਹੜਾ ਕਰ ਲਾ ਆ ਲਾ ਫੇਰ ਆ ਗਏ, ਜੱਗੂ ਦਾ ਫੋਨ ਆ ਗਿਆ ਜੀ। ਹੈਲੋ
ਸਤਿ ਸ੍ਰੀ ਅਕਾਲ ਜੀ।
ਹਾਂ ਜੱਗੂ, ਕੀ ਬਣਿਆ ਉਹਦਾ ਫਿਰ?
ਉਹ ਬਣਨਾ ਕੀ ਆ ਸਾਹਿਬ, ਜੋ ਤੁਸੀਂ ਕਿਹਾ ਸੀ ਬਣਿਆ ਉਹੀ ਉਹਦਾ।
ਉਹ ਕੀ ਨਾ ਕਹਿਣ ਤੂੰ ਕਿਹਨੂੰ ਫੋਨ ਲਾਇਆ ਈ ਓ?
ਉਹ ਜਿਹਨੂੰ ਤੁਸੀਂ ਕਿਹਾ ਸੀ।
ਉਹ ਜਾ ਗਾ ਮੈਂ ਜੱਬਲੀਆਂ ਮੈਂ ਟਾਈਮ ਨਾਲ ਡੱਫ ਲਈ ਜਾਵਦੀ ਤੂੰ ਫੇਰ।
ਹੁਣ ਦੱਸ, ਸੱਚ ਦਾ ਦੱਸ, ਨਤਾਰਾ ਹੋਣ ਡਿਆ ਕਿ ਨਹੀਂ?
ਇਹਦੇ ਚਾਚੀ ਉਦੋਂ ਮੈਂ ਭਜਾਇਆ ਸੀ, ਹੁਣ ਮੈਨੂੰ ਕੀ ਪਤਾ ਕਿਹਨੇ ਗੋਲੀ ਚਲਾ ਦੇਣੀ ਆ।
ਰੇਪਲੀਆਂ ਨਾ ਮਾਰ ਬਹੁਤੀਆਂ, ਉਹਨੂੰ ਗੱਲ ਕਰ ਲੈਣ ਦੇਣੀ।
ਉਹ ਕੀ ਗੱਲ ਹੋਈ ਆ? ਕੀ ਗੱਲ ਹੋਈ ਬਲਜੀਤ? ਕੀ ਹੋਇਆ ਵਾ ਹੁਣ?
ਉਹ ਚਾਚਾ ਹੋਣਾ ਕੀ ਆ, ਭੱਜ ਗਿਆ ਸੀ ਉੱਥੋਂ, ਗੋਲੀ ਚਲਾਤੀ ਪੁਲਿਸ ਵਾਲੇ ਨੇ ਕਿਸੇ ਤੇ ਮੰਨੇ ਨੇ।
ਹਾਂ, ਹੋ
ਧੱਕਾ ਹੋ ਗਿਆ ਤੇ ਧੱਕਾ ਕਰਨ ਡਿਆ ਈ ਇਹ। ਇਹਨੇ ਕੀਤਾ ਈ ਜੱਗੂ ਨੂੰ ਫੋਨ।
ਲੈ।
ਜੱਗੂ ਨੂੰ, ਚੁੱਪ ਕਰ ਜਾ, ਮੇਰੀ ਗੱਲ ਸੁਣ ਲੈ। ਜੱਗੂ ਨੂੰ ਪੁੱਛਣ ਡਿਆ ਕਿੱਦਾਂ ਹੋਈ, ਆਂਦਾ ਜਿੱਦਾਂ ਤੂੰ ਕਿਹਾ ਉਦਾਂ ਮੈਂ ਭਜਾਤਾ।
ਨਹੀਂ, ਜੱਗੂ ਨੂੰ ਹੀ ਫੋਨ ਕੀਤਾ, ਜੱਗੂ ਦਾ ਤਾਂ ਫੋਨ
ਜੱਗੂ
ਜੱਗੂ ਨੇ ਤਾਂ ਫੋਨ ਕੀਤਾ
ਆਇਆ ਵਾ।
ਦਾ ਫੋਨ ਆਇਆ ਭੈਣਾ, ਮੈਨੂੰ ਕਮਲ ਪਿਆ, ਮੈਨੂੰ ਸਤਾ ਨਾ, ਜਿੱਦਾਂ ਵੀ
ਉਹਨੂੰ।
ਆਹੋ,
ਫੋਨ ਆਇਆ ਇਹਨੂੰ, ਇਹਨੇ ਪੁੱਛਿਆ ਉਹਦਾ ਕਿੱਦਾਂ ਹੋਇਆ ਮਨਜੋਤ ਦਾ, ਆਂਦਾ ਜਿੱਦਾਂ ਤੁਸੀਂ ਸਾਹਿਬ ਕਿਹਾ ਉਦਾਂ ਭਜਾਤਾ।
ਲੈ, ਆਉਂਦਾ ਜਾਂਦਾ ਕਿ ਨਹੀਂ ਸੱਚ ਸਾਹਮਣੇ ਹੋਣਾ।
ਇਹਨੇ ਭਜਾਇਆ ਤੇ ਹੁਣ ਆਂਦਾ ਵਾ ਸੱਚ ਸਾਹਮਣੇ ਆਂਦਾ ਇਹ ਮੈਂ ਪਹਿਲੋਂ, ਤੂੰ ਚੁੱਪ ਕਰ, ਆਂਦਾ ਮੈਂ ਪਹਿਲੋਂ ਭਜਾਇਆ ਸੀਗਾ ਪਹਿਲੋਂ, ਤੇ ਉਹਦਾ ਇਹਨੇ ਫੋਨ ਨੀ ਪੂਰੀ ਗੱਲ ਹੋਣ ਦਿੱਤੀ।
ਉਹ ਤੁਸੀਂ ਨਹੀਂ ਜੀਣ ਦੇਣਾ ਸਾਨੂੰ ਜਾਪਦਾ।
ਚੰਗਾ ਚੰਗਾ ਜਬਲੀਆਂ ਮਾਰਦਾ, ਬਹੁਤੀਆਂ ਚਲਾਕੀਆਂ ਨਾ ਕਰ ਰਘਬੀਰ, ਜਿੰਨੇ ਪਾਣੀ 'ਚ ਹੈਗਾ ਨਾ ਓਨੇ 'ਚ ਰਹੋ ਤੂੰ।
ਹੂੰ
ਆ ਤੁਹਾਡੇ ਗਾੜੀ ਹੱਥ ਜੋੜੇ, ਸਾਨੂੰ ਰੋਟੀ ਪਕਾ ਕੇ ਖਾ ਲੈਣ ਦੋ, ਕਿ ਪੱਕਣ ਹੀ ਨਹੀਂ ਦੇਣੀ, ਸਾਡੇ ਚੁੱਲ੍ਹੇ 'ਚ ਪਾਣੀ ਪਾ ਦੇਣਾ ਵਾ।
ਭੈਣਾ ਸਾਨੂੰ ਤਾਂ ਪਾਣੀ ਦਾ ਘੁੱਟ ਨਹੀਂ ਲੰਘਦਾ, ਤੈਨੂੰ ਲੰਗਰ ਲੰਘਣੇ, ਮੇਰਾ ਤਾਂ ਜੀਨ ਕੋ ਹੋ ਚੱਲਿਆ, ਇੱਥੇ ਆ
ਆਹੋ,
ਉਹ ਉੱਥੇ ਬਹਿ ਜਾ, ਇੱਥੇ ਆ ਜਾ।
ਜਾਓ।
ਸਾਡੇ ਜੀ ਨੂੰ ਕੁਛ ਘੱਟ ਹੋਣ ਡਿਆ ਤੁਹਾਡੇ ਨਾਲੋਂ?
ਨਾ
ਐ ਨਾ
ਮੈਂ
ਤੁਹਾਡੇ, ਤੂੰ
ਵੇਖ,
ਤੈਨੂੰ
ਹੱਦ
ਤੇ ਰੋਟੀਆਂ ਮੰਗਣ
ਸਮਝਾਉਂਦਾ ਸੀ ਪਹਿਲਾਂ
ਕਰੀ ਜਾਂਦੇ ਆ।
ਡਈ ਆ, ਤੂੰ ਤੇ
ਵੀ ਕਿ ਇਹਨਾਂ ਲਾਗੇ ਨਾ ਰਹੀਏ, ਤੂੰ ਵੀ ਨਹੀਂ ਚਾਚੇ ਲਾਗੇ ਕੋਠੀ ਪਾਉਣੀ ਆ, ਆਂਦਾ ਕੋਠੀ ਨਾ ਲਾਗੇ।
ਬਹਿ ਜਾ, ਬਹਿ ਜਾ, ਬੋਲਣ ਦੋ ਇਹਨਾਂ ਨੂੰ, ਇਹਨਾਂ ਨੂੰ ਤਾਂ ਰੋਟੀਆਂ ਲੰਘਣ ਡਈਆਂ ਵਾ, ਸਾਨੂੰ ਪਾਣੀ ਦਾ ਘੁੱਟ ਨਹੀਂ ਲੰਘਣ ਡਿਆ।
ਆ ਜਾ ਹੁਣ।
ਇਹਨਾਂ ਦਾ ਇਰਾਦਾ ਇਹਨਾਂ ਦੇ ਚੁੱਲ੍ਹੇ 'ਚ ਪਾਣੀ ਪੈ ਜੇ, ਹੋਰ ਨੀ ਕੋਈ ਗੱਲ। ਤੁਸੀਂ ਤੇ ਆਨੇ ਆ ਵੀ ਇਹ ਵਸਣ ਹੀ ਨਾ, ਸਾਨੂੰ ਅੱਖੀਂ ਨਾ ਦਿਖਣ।
ਤੁਸੀਂ ਤਾਂ ਢਾਬਿਆਂ ਤੇ ਖਾਣ ਵਾਲੇ ਆ, ਤੁਸੀਂ ਚੁੱਲ੍ਹਿਆਂ ਚੋਂ ਕਿੱਥੋਂ ਖਾਣੀਆਂ ਰੋਟੀਆਂ ਗੈਸਾਂ ਤੋਂ? ਤੁਸੀਂ ਤਾਂ ਢਾਬਿਆਂ ਤੇ ਖਾਣੇ ਜਾ ਜਾ ਕੇ ਵੰਨ ਸਵੰਨੀਆਂ ਰੋਟੀਆਂ।
ਉਹ ਕੁੜੀ ਦਾ ਵਿਚਾਰੀ ਦਾ ਵੇਖੋ ਹਾਲ ਕੀ ਬਣਿਆ।
ਮੈਂ ਕੀ ਕਰਾਂ, ਮੇਰੇ ਤੇ ਆਪ ਉੱਥੋਂ ਉੱਠ ਕੇ ਜਾਣ ਦੀ ਪਹੁੰਚ ਨਹੀਂ ਰਹਿ ਗਈ, ਮੈਂ ਕੀ ਕਰਾਂ? ਮੈਨੂੰ ਤੇ ਇੰਨਾ ਫਿਕਰ ਪੈ ਗਿਆ, ਸਭ ਕੁਝ ਕਰਾਉਣ ਡਿਆ ਈ ਰਘਬੀਰ। ਉਹ ਮੁੰਡੇ ਦਾ ਫੋਨ ਕੱਟਤਾ, ਗੱਲ ਨਹੀਂ ਪੂਰੀ ਹੋਣ ਦਿੱਤੀ ਇਹਨੇ।